ਭਾਨਾ ਸਿੱਧੂ ਦੀ ਭੈਣ, ਉਸਦੇ ਭਰਾ ਅਤੇ ਉਸਦੇ ਪਿਤਾ ਦੇ ਉੱਤੇ ਪਰਚਾ ਦਰਜ ਹੋ ਚੁੱਕਿਆ। ਦੋਸਤੋ, ਦਸ ਤਰੀਕ ਨੂੰ ਭਾਨੇ ਸਿੱਧੂ ਨੇ ਬਾਹਰ ਆਉਣਾ ਸੀ, ਪਰ ਉਸ ਤੋਂ ਪਹਿਲਾਂ ਹੀ ਇੱਕ ਨਵੀਂ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜੋ ਹੁਣੀ ਹੁਣੀ ਸਾਨੂੰ ਪਤਾ ਲੱਗਿਆ ਤੇ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਪੂਰੀ ਤੁਹਾਨੂੰ ਖਬਰ ਸੁਣਾਵਾਂਗੇ ਪੂਰੀ। ਮੇਰੇ ਕੋਲੇ ਐਫ ਆਈ ਆਰ the copy ਹੈ, ਮੈਂ ਤੁਹਾਨੂੰ ਪੂਰੀ ਪੜ੍ਹ ਕੇ ਸੁਣਾਊਂ, ਕਿਉਂਕਿ ਇਸ ਦੇ ਵਿੱਚ ਜਿਹੜੇ ਬੰਦੇ ਨਾਮਜ਼ਦ ਕੀਤੇ ਗਏ ਨੇ ਉਹਨਾਂ ਦਾ ਵੀ ਮੈਂ ਤੁਹਾਨੂੰ ਵੇਰਵਾ ਸੁਣਾਉਂਗਾ। ਸਭ ਤੋਂ ਪਹਿਲਾਂ ਭਾਨਾ ਸਿੱਧੂ ਦੇ ਪਿਤਾ ਤੇ ਪਰਚਾ ਹੋਇਆ ਬਿੱਕਰ ਸਿੰਘ ਅਤੇ ਭਾਨਾ ਸਿੱਧੂ ਦਾ ਭਰਾ ਅਮਨਾ ਸਿੰਘ ਅਤੇ ਭਾਨਾ ਸਿੱਧੂ ਦੀਆਂ ਭੈਣਾਂ ਕਿਰਨਪਾਲ ਕੌਰ, ਸੁਖਪਾਲ ਕੌਰ, ਸਰਬਜੀਤ ਸਿੰਘ ਸਰਪੰਚ ਜੋ ਭਾਨੇ ਸਿੱਧੂ ਦੇ ਪਿੰਡ ਦਾ ਸਰਪੰਚ ਸੀ ਉਹਦੇ ਤੇ ਵੀ ਪਰਚਾ ਹੋਇਆ ਅਤੇ ਕੁਝ ਮੈਂਬਰਾਂ ਦੇ ਉੱਤੇ ਵੀ ਪਰਚਾ ਹੋਇਆ ਅਤੇ ਨਾਲ ਹੀ ਲੱਖੇ ਸਿਧਾਣੇ ਦੇ ਉੱਤੇ ਵੀ ਪਰਚਾ ਹੋ ਚੁੱਕਿਆ। ਪਰਚਾ ਹੈ ਕਿਸ ਚੀਜ਼ ਦਾ ਤੁਹਾਨੂੰ ਦੱਸ ਦਿੰਨੇ ਆ ਅਤੇ ਹੋਰ ਵੀ ਕਾਫੀ ਬੰਦਿਆਂ ਦੇ ਜਿਹੜੇ ਪਰਚੇ 'ਚ ਨਾਮ ਪਾਏ ਗਏ ਨੇ। ਪਰਚਾ ਹੈ ਕੀ ਹੈ, ਧਾਰਾ ਕਿਹੜੀ ਲੱਗੀ ਹੈ, ਗੱਲਬਾਤ ਕੀ ਹੈ, ਉਹ ਸਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖ ਕੇ ਜਰੂਰ ਜਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਤਾਂ ਦੋਸਤੋ, ਪਹਿਲੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਇਹ ਹੈ, ਜੋ ਸਿਪਾਹੀ ਸੀ, ਨਾਕਾ ਲੱਗਿਆ ਹੋਇਆ ਸੀ, ਏਐਸਆਈ ਨਿਰਮਲ ਸਿੰਘ ਅਤੇ ਹੋਰ ਨਾਲ ਸਿਪਾਹੀ ਜਿਹੜੇ ਸਹਿਬਾਨ ਉਸ ਟਾਈਮ ਜਿਹੜਾ ਨਾਕੇ ਦੇ ਉੱਤੇ ਮੌਜੂਦ ਸੀ ਅਤੇ ਸਰਕਾਰੀ ਗੱਡੀ ਸਮੇਤ ਪੀਵੀ ਪੈਂਹਠ ਬੀਏ ਇਕਿਆਸੀ ਚੌਵੀ ਦੇ ਸਮੇਤ ਲੈਪਟਾਪ, ਪ੍ਰਿੰਟਰ ਅਤੇ ਤਫਤੀਸ਼ੀ ਕਿੱਟ ਹਮਰਾਹ ਲੈ ਕੇ ਸਮੇਂ ਜਿਹੜੇ ਉੱਥੇ ਮੌਜੂਦ ਸੀ। ਸੋ ਬਰਨਾਲਾ ਪੁਲਿਸ ਪਾਰਟੀ ਦੇ ਲਾ ਐਂਡ ਆਰਡਰ ਡਿਊਟੀ ਸੰਬੰਧੀ ਟੋਲ ਪਲਾਜ਼ਾ ਬੜਬਰ ਵਿਖੇ ਜਿਹੜੀ ਨਾਕਾਬੰਦੀ ਪਰ ਮੌਜੂਦ ਸੀ, ਤਾਂ ਉੱਥੋਂ ਭਾਨਾ ਸਿੱਧੂ ਦਾ ਪਿਤਾ ਬਿੱਕਰ ਸਿੰਘ, ਭਾਨਾ ਸਿੱਧੂ ਦਾ ਭਰਾ ਅਮਨਾ ਚੇਅਰਮੈਨ, ਭਾਨਾ ਸਿੱਧੂ ਦੀਆਂ ਭੈਣਾਂ ਕਿਰਨਪਾਲ ਕੌਰ ਤੇ ਸੁਖਪਾਲ ਕੌਰ, ਸਰਬਜੀਤ ਸਿੰਘ ਸਰਪੰਚ ਵਾਸੀਆਂ ਬਾਸੀਆਣਾ ਕੋਟਦੁੰਨਾ, ਪੰਚ ਰਣਜੀਤ ਸਿੰਘ ਵਾਸੀ ਸਮੇਤ ਅਤੇ ਕੁਲਵਿੰਦਰ ਸਿੰਘ ਖਾਲਿਸਤਾਨੀ ਵਾਸੀ ਕੋਟਦੁੰਨਾ, ਲੱਖਾ ਸਿਧਾਣਾ, ਗੁਰਵਿੰਦਰ ਸਿੰਘ ਉਰਫ ਤੇ ਹੋਰ ਕਾਫੀ ਜਿਹੜੇ ਨਾਮ ਦਿੱਤੇ ਗਏ ਨੇ, ਜੋ ਜੱਸੀ ਧਨੌਲਾ, ਅਮਰੀਕ ਸਿੰਘ ਵਾਸੀ ਭੈਣੀ ਜੱਸਾ ਅਤੇ ਹੋਰ ਵੀ ਜਿਹੜੇ ਅਣਪਛਾਤੇ, ਇਹਦੇ ਚੋਂ ਡੇਢ ਸੌ ਤੋਂ ਦੋ ਸੌ ਅਣਪਛਾਤੇ ਵਿਅਕਤੀਆਂ ਤੇ ਨੌਜਵਾਨਾਂ ਸਮੇਤ ਆਪਣੇ ਨਾਲ ਹੋਰ ਕਾਫੀ ਵਿਅਕਤੀਆਂ ਤੇ ਨੌਜਵਾਨਾਂ ਨੂੰ ਇਕੱਠੇ ਕਰਕੇ ਟਰੈਕਟਰ, ਟਰਾਲੀਆਂ ਅਤੇ ਗੱਡੀਆਂ ਪਰ ਆ ਕੇ ਨੈਸ਼ਨਲ ਹਾਈਵੇ ਟੋਲ ਪਲਾਜ਼ਾ ਬੜਬਰ ਨੂੰ ਬਲੌਕ ਕਰਕੇ ਹਾਈਵੇ ਜਾਮ ਕਰਕੇ ਟ੍ਰੈਫਿਕ ਰੋਕ ਦਿੱਤੀ ਸੀ, ਜਿਸ ਤੋਂ ਆਮ ਲੋਕਾਂ ਨੂੰ ਆਉਣ ਜਾਣ ਵਿੱਚ ਬਹੁਤ ਪਰੇਸ਼ਾਨੀ ਆਉਣ ਲੱਗ ਪਈ ਅਤੇ ਕਾਫੀ ਵਹੀਕਲਾਂ ਦਾ ਜਾਮ ਲੱਗ ਗਿਆ, ਜਿਨ੍ਹਾਂ ਨੂੰ ਐਸਐਚਓ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਬਾਰ-ਬਾਰ ਸਮਝਾਉਣ ਤੇ ਵੀ ਨਹੀਂ ਸਮਝੇ। ਜਿਹੜਾ ਉਕਤਾਨ ਸਾਰੇ ਟਰਾਲੀਆਂ, ਪਿਕਅਪਾਂ, ਘੜੂਕੇ ਵਗੈਰਾ ਰਫ ਡਰਾਈਵਿੰਗ ਕਰਦੇ ਹੋਏ ਪੁਲਿਸ ਪਾਰਟੀ ਉੱਪਰ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਜਿਹੜਾ ਵਿਘਨ ਪਾਇਆ ਕੀਤੀ ਗਈ, ਪੁਲਿਸ ਦੀ ਸਰਕਾਰੀ ਬੱਸ ਵੀ ਭੰਨੀ ਗਈ, ਸਰਕਾਰੀ ਬੱਸ ਵੀ ਇੱਥੇ ਭੰਨੀ ਤੋੜੀ ਭੰਨ ਤੋੜ ਕੀਤੀ ਗਈ ਅਤੇ ਨੈਸ਼ਨਲ ਹਾਈਵੇ ਦੀ ਵੀ ਭੰਨ ਤੋੜ ਕੀਤੀ ਗਈ ਅਤੇ ਸਰਕਾਰੀ ਡਿਊਟੀ ਵਿੱਚ ਵਿਘਨ ਪਾਇਆ ਗਿਆ, ਜਿਨ੍ਹਾਂ ਵਿੱਚੋਂ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਡਿਊਟੀ ਪਰ ਤਾਇਨਾਤ ਸਹਾਇਕ ਥਾਣੇਦਾਰ ਜਗਦੀਪ ਸਿੰਘ ਸੀਆਈ ਦੇ ਸੀਆਈਏ ਬਰਨਾਲਾ ਦੇ ਮਾਰ ਦੇਣ ਦੀ ਨੀਅਤ ਨਾਲ ਛਾਤੀ ਪਰ ਖੱਬੇ ਪਾਸੋਂ ਕਿਰਪਾਨ ਮਾਰੀ, ਜਿਸ ਦੇ ਜਿਸ ਦੇ ਉਪਰੰਤ ਜਿਹੜਾ ਵਿਅਕਤੀ ਵੱਲੋਂ ਨੈਸ਼ਨਲ ਹਾਈਵੇ ਪਰ ਟੋਲ ਪਲਾਜ਼ਾ ਬੜਬਰ ਵਿਖੇ ਹਾਈਵੇ ਜਾਮ ਕਰਕੇ ਟ੍ਰੈਫਿਕ ਰੋਕ ਕੇ ਟ੍ਰੈਫਿਕ ਰੋਕ ਕੇ ਸਰਕਾਰੀ ਡਿਊਟੀ ਵਿੱਚ ਵਿਘਨ ਪਾ ਨੈਸ਼ਨਲ ਹਾਈਵੇ ਅਤੇ ਪੁਲਿਸ ਦੀ ਸਰਕਾਰੀ ਬੱਸ ਦੀ ਭੰਨ ਤੋੜ ਕਰਕੇ ਪੁਲਿਸ ਮੁਲਾਜ਼ਮਾਂ ਪੁਲਿਸ ਮੁਲਾਜ਼ਮਾਂ ਵੱਲ ਮਾਰ ਮਾਰ ਮਾਰਨ ਦੇਣ ਦੀ ਨੀਅਤ ਨਾਲ ਹਮਲਾ ਕੀਤਾ ਅਤੇ ਜਿਸ ਤੋਂ ਉਕਤ ਉਕਤਾਨ ਵਿਅਕਤੀਆਂ ਵੱਲੋਂ ਅਜਿਹਾ ਕਾਰਨਾਮਾ ਜੁਰਮ ਐਸਸੀ ਜਿਹੜਾ ਐਸਸੀ ਸੀ ਅੱਠ B of National Highway Act ਉੱਨੀ ਸੌ ਪੈਂਹਠ, ਐਸਸੀਸੀ ਜਿਹੜਾ ਚਾਰ ਦਾ Punjab Prevention of Damage to Public and Private Act ਦੋ ਹਜ਼ਾਰ ਚੌਦਾਂ ਐਂਡ ਦੋ ਸੌ ਤਿਰਾਸੀ, ਇੱਕ ਸੌ ਛਿਆਸੀ, ਤਿੰਨ ਸੌ ਤਰਵੰਜਾ, ਦੋ ਸੌ ਉਨਾਸੀ, ਚਾਰ ਸੌ ਸਤਾਈ, ਤਿੰਨ ਸੌ ਸੱਤ, ਤਿੰਨ ਸੌ ਸੱਤ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਇੱਕ ਸੌ ਸਤਾਰਾਂ, ਦੋ ਸੌ ਅਠਾਹਠ ਆਈ ਪੀ ਆਈ ਪੀ ਸੀ ਦੀ ਜਿਹੜੀ ਧਾਰਾਵਾਂ ਨੂੰ ਪੂਰਾ ਕਰਦਾ ਹੈ। ਇਸ ਲਈ ਰੁੱਕਾ ਜਿਹੜਾ ਹਜਾ ਬਰਾਏ ਮੁਕੱਦਮਾ ਬਾਜਰ ਉਕਤ ਜੋ ਵੀ ਹੈ, ਸੋ ਇਹ ਧਾਰਾਵਾਂ ਲੱਗੀਆਂ ਨੇ ਦੋਸਤੋ, ਜੋ ਭਾਨਾ ਸਿੱਧੂ ਭਾਨਾ ਸਿੱਧੂ ਦੇ ਪਰਿਵਾਰ ਸਮੇਤ ਲੱਖਾ ਸਿਧਾਣਾ ਤੇ ਸੌ ਡੇਢ ਸੌ ਦੋ ਸੌ ਬੰਦੇ ਦੇ ਉੱਤੇ ਜਿਹੜੀਆਂ ਇਹ ਧਾਰਾਵਾਂ ਲੱਗੀਆਂ ਨੇ। ਹਾਲਾਂਕਿ ਕਿਹਾ ਜਾ ਰਿਹਾ ਸੀ ਕਿ ਦਸ ਤਰੀਕ ਨੂੰ ਜਿਹੜਾ ਭਾਨਾ ਸਿੱਧੂ ਬਾਹਰ ਆ ਰਿਹਾ ਹੈ, ਸੋ ਦਸ ਤਰੀਕ ਦੇ ਵਿੱਚ ਹਜੇ ਟਾਈਮ ਪਿਆ, ਅੱਜ ਅੱਠ ਤਰੀਕ ਹੈ, ਪਰ ਦਸ ਤਰੀਕ ਤੋਂ ਪਹਿਲਾਂ ਹੀ ਇੱਕ ਨਵੀਂ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜੋ ਤੁਹਾਡੇ ਨਾਲ ਸ਼ੇਅਰ ਕੀਤੀ। ਸੋ ਦੇਖਦੇ ਹਾਂ ਕਿ ਭਾਨੇ ਸਿੱਧੂ ਦੀਆਂ ਜਿਹੜੀਆਂ ਸਜ਼ਾਵਾਂ ਨੇ ਉਹਨਾਂ ਨੂੰ ਖਤਮ ਕਰਾਉਂਦੇ ਕਰਾਉਂਦੇ ਇੱਕ ਨਵੀਆਂ ਜਿਹੜੀਆਂ ਧਾਰਾਵਾਂ, ਇੱਕ ਨਵੀਆਂ ਸਜ਼ਾਵਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿਨ੍ਹਾਂ ਦੇ ਤਹਿਤ ਜਿਹੜਾ ਭਾਨਾ ਸਿੱਧੂ ਦੇ ਪਰਿਵਾਰ ਅਤੇ ਉਸ ਦੇ ਨਾਲ ਖੜੇ ਲੋਕਾਂ ਦੇ ਉੱਤੇ, ਪਿੰਡ ਦੇ ਸਰਪੰਚ ਦੇ ਉੱਤੇ, ਲੱਖਾ ਸਿਧਾਣਾ ਸਮੇਤ ਡੇਢ ਸੌ ਦੋ ਸੌ ਬੰਦੇ ਦੇ ਉੱਤੇ ਜਿਹੜਾ ਇਹ ਪਰਚਾ ਕੀਤਾ ਗਿਆ।